ਫਿਲਮੀ ਸਿਤਾਰਿਆਂ ਦੀ ਲਾਈਫਸਟਾਈਲ ਹਮੇਸ਼ਾ ਤੋਂ ਹੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ, ਲੇਕਿਨ ਕਈ ਮਰਤਬਾ ਦੇਖਿਆ ਗਿਆ ਉਹਨਾਂ ਦੀ ਇਹ ਜੀਵਨ ਸ਼ੈਲੀ ਭਾਰੀ ਪੈ ਜਾਂਦੀ ਹੈ, ਨਵਾਂ ਵਿਵਾਦ ਖੜਾ ਕਰ ਦਿੰਦੀ ਹੈ। ਅਜਿਹਾ ਕੁਝ ਮਾਮਲਾ ਸੋਨੂੰ ਸੂਦ ਨਾਲ ਜੁੜਿਆ ਹੋਇਆ। ਸੋਸ਼ਲ ਮੀਡੀਆ ਤੇ ਉਹਨਾਂ ਦਾ ਇੱਕ ਵੀਡੀਓ ਜੰਮ ਕੇ ਵਾਇਰਲ ਹੋ ਰਿਹਾ ਹੈ, ਜਿਹਦੇ ਵਿੱਚ ਐਕਟਰ ਸ਼ਰਟਲੈਸ ਹੋ ਕੇ ਬਿਨਾਂ ਹੈਲਮੇਟ ਦੇ ਸਪੀਤੀ ਵੈਲੀ ਦੇ ਵਿੱਚ ਬਾਈਕ ਰਾਈਡ ਕਰ ਰਹੇ ਨੇ। ਸੋ ਇਸ ਨੂੰ ਲੈ ਕੇ ਹੁਣ ਹਿਮਾਚਲ ਪ੍ਰਦੇਸ਼ ਦੀ ਲਾਹੌਲ ਪੁਲਿਸ ਅਲਰਟ ਮੋਡ ਤੇ ਆ ਗਈ ਹੈ ਅਤੇ ਅਭਿਨੇਤਾ ਦੇ ਖਿਲਾਫ ਕਾਨੂੰਨੀ ਕਾਰਵਾਈ ਦਾ ਐਲਾਨ ਕਰ ਦਿੱਤਾ ਹੈ, ਜਿਹਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਇੱਕ ਪੋਸਟ ਸ਼ੇਅਰ ਕੀਤਾ ਗਿਆ ਹੈ। ਸੋਨੂੰ ਸੂਦ ਦਾ ਚਲਾਨ ਕੱਟਿਆ ਜਾਵੇਗਾ, ਬਿਨਾਂ ਹੈਲਮਟ ਬਾਈਕ ਚਲਾਉਣਾ ਗੈਰ ਕਾਨੂੰਨੀ ਹੈ। ਸੋਨੂੰ ਸੂਦ ਨੇ ਅਜਿਹਾ ਕਰਕੇ ਕਾਨੂੰਨ ਨੂੰ ਤੋੜਿਆ। ਇੰਟਰਨੈਟ ਤੇ ਸਪੀਤੀ ਵੈਲੀ ਦੇ ਵਿੱਚ ਬਾਈਕ ਚਲਾਉਣ ਦਾ ਉਹਨਾਂ ਦਾ ਜੋ ਵੀਡੀਓ ਹੈ, ਲਗਾਤਾਰ ਵਾਇਰਲ ਹੋ ਰਿਹਾ। ਉਸ ਤੇ ਤਮਾਮ ਯੂਜ਼ਰਸ ਨੇ ਉਹਨਾਂ ਦੇ ਖਿਲਾਫ ਅਜਿਹੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਇਸ ਨੂੰ ਲੈ ਕੇ ਹੁਣ ਲਾਹੌਲ ਪੁਲਿਸ ਨੇ ਐਕਟਰ ਦੇ ਖਿਲਾਫ ਐਕਸ਼ਨ ਲਿਆ। ਲਾਹੌਲ ਸਪੀਤੀ ਪੁਲਿਸ ਨੇ ਆਪਣੇ ਅਫੀਸ਼ੀਅਲ ਐਕਸ ਹੈਂਡਲ ਤੇ ਇੱਕ ਨੋਟ ਵੀ ਸ਼ੇਅਰ ਕੀਤਾ ਹੈ, ਜਿਸ ਵਿੱਚ ਮਾਮਲੇ ਦਾ ਜ਼ਿਕਰ ਕੀਤਾ ਗਿਆ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਿਹਾ ਹੈ, ਜਿਹਦੇ ਵਿੱਚ ਬਾਲੀਵੁੱਡ ਐਕਟਰ ਸੋਨੂੰ ਸੂਦ ਲਾਹੌਲ ਸਪੀਤੀ ਜ਼ਿਲ੍ਹਾ ਵਿੱਚ ਆਵਾਜਾਈ ਨਿਯਮਾਂ ਦਾ ਉਲੰਘਣ ਕਰਦੇ ਹੋਏ ਨਜ਼ਰ ਆ ਰਹੇ ਨੇ। Bureau report, Ludhiana live. ਫਿਲਮੀ ਸਿਤਾਰਿਆਂ ਦੀ ਲਾਈਫਸਟਾਈਲ ਹਮੇਸ਼ਾ ਤੋਂ ਹੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ, ਲੇਕਿਨ ਕਈ ਮਰਤਬਾ ਦੇਖਿਆ ਗਿਆ ਉਹਨਾਂ ਦੀ ਇਹ ਜੀਵਨ ਸ਼ੈਲੀ ਭਾਰੀ ਪੈ ਜਾਂਦੀ ਹੈ, ਨਵਾਂ ਵਿਵਾਦ ਖੜਾ ਕਰ ਦਿੰਦੀ ਹੈ। ਅਜਿਹਾ ਕੁਝ ਮਾਮਲਾ ਸੋਨੂੰ ਸੂਦ ਨਾਲ ਜੁੜਿਆ ਹੋਇਆ। ਸੋਸ਼ਲ ਮੀਡੀਆ ਤੇ ਉਹਨਾਂ ਦਾ ਇੱਕ ਵੀਡੀਓ ਜੰਮ ਕੇ ਵਾਇਰਲ ਹੋ ਰਿਹਾ ਹੈ, ਜਿਹਦੇ ਵਿੱਚ ਐਕਟਰ ਸ਼ਰਟਲੈਸ ਹੋ ਕੇ ਬਿਨਾਂ ਹੈਲਮੇਟ ਦੇ ਸਪੀਤੀ ਵੈਲੀ ਦੇ ਵਿੱਚ ਬਾਈਕ ਰਾਈਡ ਕਰ ਰਹੇ ਨੇ। ਸੋ ਇਸ ਨੂੰ ਲੈ ਕੇ ਹੁਣ ਹਿਮਾਚਲ ਪ੍ਰਦੇਸ਼ ਦੀ ਲਾਹੌਲ ਪੁਲਿਸ ਅਲਰਟ ਮੋਡ ਤੇ ਆ ਗਈ ਹੈ ਅਤੇ ਅਭਿਨੇਤਾ ਦੇ ਖਿਲਾਫ ਕਾਨੂੰਨੀ ਕਾਰਵਾਈ ਦਾ ਐਲਾਨ ਕਰ ਦਿੱਤਾ ਹੈ, ਜਿਹਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਇੱਕ ਪੋਸਟ ਸ਼ੇਅਰ ਕੀਤਾ ਗਿਆ ਹੈ। ਸੋਨੂੰ ਸੂਦ ਦਾ ਚਲਾਨ ਕੱਟਿਆ ਜਾਵੇਗਾ, ਬਿਨਾਂ ਹੈਲਮਟ ਬਾਈਕ ਚਲਾਉਣਾ ਗੈਰ ਕਾਨੂੰਨੀ ਹੈ। ਸੋਨੂੰ ਸੂਦ ਨੇ ਅਜਿਹਾ ਕਰਕੇ ਕਾਨੂੰਨ ਨੂੰ ਤੋੜਿਆ। ਇੰਟਰਨੈਟ ਤੇ ਸਪੀਤੀ ਵੈਲੀ ਦੇ ਵਿੱਚ ਬਾਈਕ ਚਲਾਉਣ ਦਾ ਉਹਨਾਂ ਦਾ ਜੋ ਵੀਡੀਓ ਹੈ, ਲਗਾਤਾਰ ਵਾਇਰਲ ਹੋ ਰਿਹਾ। ਉਸ ਤੇ ਤਮਾਮ ਯੂਜ਼ਰਸ ਨੇ ਉਹਨਾਂ ਦੇ ਖਿਲਾਫ ਅਜਿਹੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਇਸ ਨੂੰ ਲੈ ਕੇ ਹੁਣ ਲਾਹੌਲ ਪੁਲਿਸ ਨੇ ਐਕਟਰ ਦੇ ਖਿਲਾਫ ਐਕਸ਼ਨ ਲਿਆ। ਲਾਹੌਲ ਸਪੀਤੀ ਪੁਲਿਸ ਨੇ ਆਪਣੇ ਅਫੀਸ਼ੀਅਲ ਐਕਸ ਹੈਂਡਲ ਤੇ ਇੱਕ ਨੋਟ ਵੀ ਸ਼ੇਅਰ ਕੀਤਾ ਹੈ, ਜਿਸ ਵਿੱਚ ਮਾਮਲੇ ਦਾ ਜ਼ਿਕਰ ਕੀਤਾ ਗਿਆ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਿਹਾ ਹੈ, ਜਿਹਦੇ ਵਿੱਚ ਬਾਲੀਵੁੱਡ ਐਕਟਰ ਸੋਨੂੰ ਸੂਦ ਲਾਹੌਲ ਸਪੀਤੀ ਜ਼ਿਲ੍ਹਾ ਵਿੱਚ ਆਵਾਜਾਈ ਨਿਯਮਾਂ ਦਾ ਉਲੰਘਣ ਕਰਦੇ ਹੋਏ ਨਜ਼ਰ ਆ ਰਹੇ ਨੇ। Bureau report, Ludhiana live.